ਕਿ ਅੱਜ ਬੜੂ ਸਾਹਿਬ ਵਾਲੇ ਬਾਬਾ ਜੀ ਕਲਗੀਧਰ ਟਰਸਟ ਵੱਲੋਂ ਇੱਕ ਹੋਰ ਜਿਹੜਾ ਕਿਸੇ ਨੂੰ ਘਰ ਬਣਾ ਕੇ ਦਿੱਤਾ, ਜਿਨ੍ਹਾਂ ਦਾ ਹੜ੍ਹ ਪੀੜਤ ਜਿਹੜਾ ਨੁਕਸਾਨ ਹੋਇਆ ਸੀ।
ਸਾਡਾ ਵੀ ਬੜਾ ਜ਼ਿਆਦਾ ਨੁਕਸਾਨ ਹੋਇਆ, ਘਰ ਡਿੱਗ ਪਿਆ, ਸਾਡੇ ਦੋ ਗਾਵਾਂ ਸੀ ਉਹ ਵੀ ਮਰ ਗਈਆਂ। ਕਿ ਮੰਨ ਲਓ ਫਸਲਵਾੜੀ ਵੀ ਖਰਾਬ ਹੋ ਗਿਆ, ਸਾਰਾ ਮੰਦਾ ਹਾਲ ਸੀ। ਹਾਂਜੀ,
ਇੱਕ ਵਾਰੀ ਤੇ ਘਰ ਢਹਿ ਢੇਰੀ ਹੋ ਗਿਆ, ਕਿ ਲੱਗਦਾ ਸੀ ਜ਼ਿੰਦਗੀ ਖਤਮ ਹੋ ਗਈ ਆ।
ਹਾਂਜੀ, ਬਿਲਕੁਲ ਲੱਗਦਾ ਸੀ ਜੀ। ਮੰਨ ਲਓ ਜੇ ਰਾਤ ਸੌਂ ਜਾਈਦਾ ਸੀ, ਹੁਣ ਬੱਚੇ ਜਵਾਨ ਸੀ, ਗੁੜੀਆ ਵਿਆਹੀ ਸੀ ਅਤੇ ਦੋਵੇਂ ਮੁੰਡੇ ਵੀ ਜਵਾਨ ਸੀ ਅਤੇ ਰਾਤ ਜਦੋਂ ਨੀਂਦ ਖੁੱਲ੍ਹ ਜਾਂਦੀ ਸੀ, ਜਾਗ ਆ ਜਾਂਦੀ ਸੀ, ਉਦੋਂ ਤਾਂ ਨੀਂਦ ਆਉਂਦੀ ਨਹੀਂ। ਮੰਨ ਲਓ ਆਲ੍ਹਣਾ ਅਤੇ ਪੰਛੀ ਵੀ ਰੋਂਦਾ ਹੀ ਆ ਜਿਹਨੂੰ ਉਹਦਾ ਢਾਈਏ, ਅਤੇ ਆਪਾਂ ਤਾਂ ਫਿਰ ਇਨਸਾਨ ਆ।
ਬਿਲਕੁਲ। ਅ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਅ, ਭੈਣੇ, ਕੀ ਕਹਿਣਾ ਚਾਹੇਗੀ, ਅੱਜ ਚਿਹਰੇ ਤੇ ਕਿੰਨੀ ਖੁਸ਼ੀ ਆ ਵੀ ਅੱਜ ਤੁਹਾਡਾ ਘਰ ਬਣਾ ਕੇ ਦਿੱਤਾ ਗਿਆ ਵਾ?
ਹਾਂਜੀ, ਬਾਬੇ ਬੜੂ ਸਾਹਿਬ ਵਾਲਿਆਂ ਨੇ ਸਾਨੂੰ ਘਰ ਬਣਾ ਕੇ ਦਿੱਤਾ, ਬਹੁਤ ਖੁਸ਼ੀ ਹੈ ਅੱਜ, ਧੰਨਵਾਦ ਕਰਦੇ ਉਹਨਾਂ ਦਾ ਵੀ ਸਾਨੂੰ ਅੱਜ ਫੇਰ ਦੁਬਾਰਾ ਤਿੰਨ ਚਾਰ ਮਹੀਨੇ ਤੋਂ ਬਾਅਦ ਅੱਜ ਛੱਤ ਮਿਲੀ, ਨਸੀਬ ਹੋਈ ਕਰਮਾਂ 'ਚ।
ਸਾਰੇ ਵਧਾਈਆਂ ਦੇ ਰਹੇ ਨੇ ਵੀ ਪ੍ਰਮਾਤਮਾ ਨੇ ਤੁਹਾਡਾ ਘਰ ਬਣਾ ਦਿੱਤਾ ਹੈਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਚਲੋ ਵੀ ਅੱਜ ਤੇ ਸਾਰੇ ਪਹੁੰਚੇ ਹੀ ਆ, ਪਰ ਦੁੱਖ ਵੇਲੇ ਤਾਂ ਕੋਈ ਨਹੀਂ, ਜੇ ਵਿਰਲਾ ਹੀ ਕੋਈ ਨੇੜੇ ਲੱਗਦਾ, ਨਹੀਂ ਤੇ ਕੋਈ ਨਹੀਂ ਜੇ ਦੁੱਖ ਵੇਲੇ ਲੱਗਦਾ ਹੈਗਾ।
ਸਾਡੀ ਮੰਨ ਲਓ ਇਹ ਭੂਆ ਇੱਕ ਵਿਚਾਰੀ, ਉਹ ਆਊ ਜਾਂਦੀ ਸਾਡੇ ਕੋਲ। ਮੰਨ ਲਓ ਸਾਡੇ ਅੱਜ ਵੀ ਭੂਆ ਹੀ ਆਈ ਆ ਸਾਡੇ ਕੋਲ, ਬਹੁਤੇ ਰਿਸ਼ਤੇਦਾਰ ਤਾਂ ਸਾਡੇ ਆਏ ਹੀ ਨਹੀਂ।
ਜਿਸ ਤਰ੍ਹਾਂ ਦੇ ਆਪਣੇ ਧੀਆਂ ਪੁੱਤ ਨੇ ਉਹੋ ਜਿਹੇ ਹੀ ਇਹ ਆ। ਹੈਂ, ਫਿਕਰ ਤੇ ਹੁੰਦਾ ਹੀ ਆ ਫਿਰ ਵੀ, ਹੈਂ, ਮਾਂ ਪਿਓ ਜਾਏ ਆ। ਵੇ ਵੇ ਕੇ ਤੇ ਆਪਾਂ ਇਹ ਤੇ ਸ਼ੁਕਰ ਕੀਤਾ ਵੀ ਮਹਾਰਾਜ ਵੱਡੀ ਵੱਡੀ ਉਮਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਪਾਤੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਹੜ੍ਹ ਪੀੜਤ ਇਲਾਕੇ ਵਿੱਚ ਪਹੁੰਚੇ ਆ ਹਲਕਾ ਰਾਜਾਸਾਂਸੀ ਦੇ ਪਿੰਡ ਲੋਧੀ ਗੁੱਜਰ ਵਿੱਚ, ਜਿੱਥੇ ਕਿ ਅੱਜ ਬੜੂ ਸਾਹਿਬ ਵਾਲੇ ਬਾਬਾ ਜੀ ਕਲਗੀਧਰ ਟਰਸਟ ਵੱਲੋਂ ਇੱਕ ਹੋਰ ਜਿਹੜਾ ਕਿਸੇ ਨੂੰ ਘਰ ਬਣਾ ਕੇ ਦਿੱਤਾ, ਜਿਨ੍ਹਾਂ ਦਾ ਹੜ੍ਹ ਪੀੜਤ ਜਿਹੜਾ ਨੁਕਸਾਨ ਹੋਇਆ ਸੀ। ਸਭ ਤੋਂ ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾ ਦਾਂਗੇ। ਇਹ ਅੱਜ ਬਾਬਾ ਜੀ ਵੱਲੋਂ ਜਿਹੜਾ ਕਿ ਘਰ ਦਾ ਮਹੂਰਤ ਕਰਕੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ ਗਿਆ ਵਾ। ਬਹੁਤ ਸੋਹਣਾ ਜਿਹੜਾ ਘਰ ਤਿਆਰ ਕੀਤਾ ਗਿਆ, ਅਠਾਰਾਂ ਘੰਟੇ ਜਿਹੜਾ ਇਹ ਘਰ ਤਿਆਰ ਕੀਤਾ ਗਿਆ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਹ ਦੋ ਰੂਮ ਨੇ ਅਤੇ ਇੱਕ ਕਿਚਨ ਤਿਆਰ ਕੀਤੀ ਗਈ ਆ। ਬਹੁਤ ਸੋਹਣਾ ਜਿਹੜਾ ਤਿਆਰ ਕੀਤਾ ਗਿਆ ਘਰ ਅਤੇ ਅਠਾਰਾਂ ਘੰਟਿਆਂ 'ਚ ਤੁਸੀਂ ਦੇਖ ਸਕਦੇ ਹੋ ਨਵੇਂ ਭਾਂਡੇ, ਨਵੀਂ ਰਸੋਈ ਤੱਕ ਜਿਹੜੇ ਸਭ ਕੁਝ ਜਿਹੜਾ ਵਾ ਬੜੂ ਸਾਹਿਬ ਵਾਲੇ ਬਾਬਾ ਜੀ ਨੇ ਉਹਨਾਂ ਵੱਲੋਂ ਦਿੱਤਾ ਗਿਆ। ਰਾਸ਼ਨ ਤੱਕ ਜਿਹੜਾ ਵਾ ਤਿੰਨ ਤਿੰਨ ਮਹੀਨਿਆਂ ਦਾ ਪਾ ਕੇ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਰਾਸ਼ਨ ਤੱਕ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ। ਵੱਡੀ ਜਿਹੜੀ ਆ ਬਾਬਾ ਜੀ ਵੱਲੋਂ ਕਾਰ ਸੇਵਾ ਕੀਤੀ ਗਈ ਆ ਅਤੇ ਉਹਨਾਂ ਦਾ ਟੀਚਾ ਵੀ ਸੌ ਦੇ ਕਰੀਬ ਜਿਹੜੇ ਘਰ ਬਣਾ ਕੇ ਦੇਣੇ ਨੇ। ਅੱਜ ਛਪੰਜਵਾਂ ਜਿਹੜਾ ਘਰ ਬਣਾ ਕੇ ਦਿੱਤਾ ਵਾ। ਹਲਕਾ ਰਾਜਾਸਾਂਸੀ ਦੇ ਪਿੰਡ ਲੋਧੀ ਗੁੱਜਰ ਵਿੱਚ ਵੱਡੀ ਸੇਵਾ ਕੀਤੀ ਗਈ ਹੈ ਬਾਬਾ ਜੀ ਵੱਲੋਂ ਤੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਕੇ ਪਿੰਡ ਜਿਨ੍ਹਾਂ ਦਾ ਜਿਹੜਾ ਘਰ ਬਣਾ ਦਿੱਤਾ ਗਿਆ। ਆਓ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਬਾਬਾ ਜੀ ਵੱਲੋਂ ਤੁਹਾਨੂੰ ਘਰ ਬਣਾ ਦਿੱਤਾ ਵਾ, ਕਿੰਨਾ ਕੁ ਨੁਕਸਾਨ ਹੋ ਗਿਆ ਸੀ ਹੜ੍ਹ ਪੀੜਤ ਇਲਾਕੇ ਤੁਹਾਡੇ 'ਚ?
ਜੀ, ਸਾਡਾ ਬਹੁਤ ਸਾਰੇ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਅਤੇ ਸਾਡਾ ਵੀ ਬੜਾ ਜ਼ਿਆਦਾ ਨੁਕਸਾਨ ਹੋਇਆ, ਘਰ ਡਿੱਗ ਪਿਆ, ਸਾਡੇ ਦੋ ਗਾਵਾਂ ਸੀ ਉਹ ਵੀ ਮਰ ਗਈਆਂ। ਕਿ ਮੰਨ ਲਓ ਫਸਲਵਾੜੀ ਵੀ ਖਰਾਬ ਹੋ ਗਿਆ, ਸਾਰਾ ਮੰਦਾ ਹਾਲ ਸੀ। ਹਾਂਜੀ, ਅਤੇ ਚਲੋ ਬਾਬਾ ਜੀ ਨਾਲ ਸੰਗਤਾਂ ਨੇ ਜਿੰਨਾ ਘਰ ਬਣਾ ਕੇ ਦਿੱਤਾ ਆ, ਮੰਨ ਲਓ ਮਹਾਰਾਜ ਉਹਨਾਂ ਦਾ ਭਲਾ ਕਰੇ ਵਧੀਆ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਘਰ ਵਿੱਚ ਕੀ ਕੀ ਬਣਾ ਦਿੱਤਾ ਵਾ, ਕਿੰਨੀ ਜਗ੍ਹਾ ਵਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਘਰ ਦੇ ਨਾਲ ਨਾਲ ਹੋਰ ਕੀ ਕੀ ਤੁਹਾਨੂੰ ਜਿਹੜਾ ਵਾ ਪਰਿਵਾਰਕ ਮੈਂਬਰਾਂ ਨੂੰ ਰਾਸ਼ਨ ਤੱਕ ਕਿੰਨੇ ਮਹੀਨੇ ਦਾ ਪਾ ਦਿੱਤਾ ਗਿਆ ਵਾ?
ਬਾਬਾ ਜੀ ਮੰਨ ਲਓ ਰਾਸ਼ਨ ਵੀ ਦੋ ਤਿੰਨਾਂ ਮਹੀਨਿਆਂ ਤਿੰਨਾਂ ਦਾ ਦਿੱਤਾ ਹੈ, ਘਰ ਵੀ ਸਾਨੂੰ ਬਹੁਤ ਵਧੀਆ ਬਣਾ ਕੇ ਦਿੱਤਾ ਹੈ ਤੇ ਵਧੀਆ ਸਾਨੂੰ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਕੀ ਲੱਗਦਾ ਨਹੀਂ ਇਹ ਰੱਬ ਰੂਪੀ ਦੇ ਬਾਬਾ ਜੀ ਨੇ, ਜੇਕਰ ਰੱਬ ਜਿਵੇਂ ਬਾਬਾ ਜੀ ਨਾ ਆਉਂਦੇ ਤੇ ਕਿਸ ਤਰ੍ਹਾਂ ਘਰ ਤੁਸੀਂ ਬਣਾ ਪਾਉਣਾ ਸੀ, ਕਿਸ ਤਰ੍ਹਾਂ ਪਰਿਵਾਰਕ ਮੈਂਬਰ ਕਿਸ ਤਰ੍ਹਾਂ ਸਾਰਾ ਰਹਿੰਦਾ ਸੀ ਇੱਥੇ?
ਨਹੀਂ ਬਾਬਾ ਜੀ, ਸਾਨੂੰ ਤੇ ਕੋਈ ਅਜੇ ਆਸ ਨਹੀਂ ਸੀ ਵੀ ਮੰਨ ਲਓ ਸਾਡਾ ਘਰ ਬਣੂਗਾ ਤੇ ਨਾ ਅਸੀਂ ਬਣਾ ਹੀ ਸਕਦੇ ਹਾਂ ਹਜੇ। ਹਾਂਜੀ।
ਤੇ ਮੈਨੂੰ ਦੱਸੋ ਵੀ ਜਦੋਂ ਹੜ੍ਹ ਆਏ ਨੇ ਉਦੋਂ ਤੁਹਾਡਾ ਕੀ ਇੰਨਾ ਕੁ ਨੁਕਸਾਨ ਹੋ ਗਿਆ, ਘਰ ਜਿਹੜਾ ਸੀ ਸਾਰਾ ਢਹਿ ਢੇਰੀ ਹੋ ਗਿਆ ਸੀ, ਕਿੱਥੇ ਤੁਸੀਂ ਵੀ ਰਹਿੰਦੇ ਸੀ ਸਾਰਾ ਪਰਿਵਾਰ ਫਿਰ ਆਪਣਾ?
ਸਾਡਾ ਜਦੋਂ ਘਰ ਢਹਿ ਢਹਿ ਗਿਆ ਸੀ, ਅਸੀਂ ਤੰਬੂ ਲਾ ਕੇ ਰਹਿੰਦੇ ਰਹੇ ਉਦੋਂ ਦੇ ਤੰਬੂ ਜੀ। ਹਾਂ ਹਾਂਜੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ, ਇੱਕ ਵਾਰੀ ਤੰਬੂ ਦੀ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਜਦੋਂ ਹੜ੍ਹ ਆਏ ਉਸ ਤੋਂ ਬਾਅਦ ਘਰਾਂ ਦੇ ਨੁਕਸਾਨ ਹੋਏ ਤੇ ਘਰ ਢਹਿ ਢੇਰੀ ਹੋ ਗਿਆ, ਤੇ ਤੁਹਾਨੂੰ ਇਹ ਤੰਬੂ ਦੀਆਂ ਤਸਵੀਰਾਂ ਵੀ ਸਾਂਝੀ ਕਰ ਦਾਂਗੇ। ਇਹ ਪਰਿਵਾਰ ਦੇ ਘਰ ਨੇ, ਇੱਥੇ ਪਰਿਵਾਰ ਜਿਹੜਾ ਆਪਣੇ ਬਾਲ ਬੱਚਿਆਂ ਨੂੰ ਲੈ ਕੇ ਰਹਿੰਦਾ ਰਿਹਾ। ਸਭ ਤੋਂ ਪਹਿਲਾਂ ਹਾਲਾਤ ਵੇਖ ਲਓ ਕੀ ਨੇ ਇੱਥੇ, ਜਿਹੜਾ ਕਿ ਇਹ ਤੰਬੂ ਦੇ ਥੱਲੇ ਹੀ ਘਰ ਦਾ ਰਾਸ਼ਨ ਦਾ ਸਮਾਨ ਬਿਸਤਰੇ ਤੱਕ ਨੇ, ਇੱਥੇ ਰੋਟੀ ਪਾਣੀ ਪੈ ਪਕਾ ਕੇ ਸਮਾਂ ਜਿਹੜਾ ਬਤੀਤ ਕਰਦੇ ਸੀ। ਪਰ ਬੜੂ ਸਾਹਿਬ ਵਾਲੇ ਬਾਬਾ ਜੀ ਵੱਲੋਂ ਇਹਨਾਂ ਨੂੰ ਜਿਹੜੀ ਕਿ ਘਰ ਬਣਾ ਦਿੱਤਾ ਗਿਆ, ਬਹੁਤ ਵੱਡੀ ਸੇਵਾ ਕੀਤੀ ਗਈ ਆ। ਅਤੇ ਪਰਿਵਾਰਕ ਮੈਂਬਰ ਦਾ ਕਹਿਣਾ ਵੀ ਜੇਕਰ ਬਾਬਾ ਜੀ ਨਾ ਸਾਡੀ ਬਾਂਹ ਫੜਦੇ ਤੇ ਸਾਡੇ ਕੋਲ ਸਾਰੀ ਉਮਰ ਜਿਹੜਾ ਉਹ ਘਰ ਨਹੀਂ ਸੀ ਬਣਨਾ। ਮੈਨੂੰ ਸੋ ਸਰਕਾਰ ਵੀ ਬੜੇ ਦਾਅਵੇ ਕਰਦੀ ਸੀ ਵੀ ਅਸੀਂ ਲੋੜਵੰਦ ਪਰਿਵਾਰਾਂ ਦੇ ਘਰ ਬਣਾ ਦਿੱਤੇ ਗਏ ਨੇ, ਤੁਹਾਡੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ?
ਨਹੀਂ ਜੀ, ਲਿਖ ਕੇ ਖੜਿਆ ਵਾ, ਹਜੇ ਤੀਕਰ ਤੇ ਮੰਨ ਲਓ ਕੋਈ ਸਾਨੂੰ ਸਰਕਾਰ ਦੀ ਕਿਸੇ ਬੰਨੇ ਵੀ ਹੈਲਪ ਨਹੀਂ ਮਿਲੀ।
ਹੂੰ ਹੂੰ
ਹਾਂਜੀ, ਕੋਈ ਨਹੀਂ ਸਾਨੂੰ, ਹਾਂਜੀ, ਨਾ ਕੋਈ ਸਾਡੇ ਕੋਲ ਆਇਆ ਹੀ ਆ ਤੇ ਨਾ ਕਿਸੇ ਨੇ ਸਾਨੂੰ ਪੁੱਛਿਆ ਹੀ ਆ।
ਪਰ ਮੈਨੂੰ ਇਹ ਦੱਸੋ ਵੀ ਪਾਣੀ ਕਿੰਨਾ ਕਿੰਨਾ ਕੁ ਆ ਗਿਆ ਸੀ ਇੱਥੇ, ਕਿੰਨਾ ਕੁ ਨੁਕਸਾਨ ਹੋ ਗਿਆ ਸੀ, ਸਮਾਨ ਜਿਹੜਾ ਸੀ ਘਰ ਦਾ ਕਿੰਨਾ ਕੁ ਰੁੜ ਗਿਆ ਸੀ, ਬਰਬਾਦ ਹੋ ਗਿਆ ਸੀ, ਕਿ ਜਾਂ ਛੱਤਾਂ ਜਿਹੜੀਆਂ ਸਾਰੀਆਂ ਢਹਿ ਢੇਰੀ ਹੋ ਗਈਆਂ ਸੀ?
ਹਾਂਜੀ। ਸਮਾਨ ਕੁਛ ਜੀ ਆ ਵੇਖੋ ਥੱਲੇ ਆਇਆ ਸੀ, ਇੱਕ ਆ ਫਰਿੱਜ ਟੁੱਟੀ ਆ, ਇੱਕ ਉਹ ਟੁੱਟੀ ਜੇ ਟੀਵੀ ਟਰਾਲੀ, ਹੋਰ ਮੰਨ ਲਓ ਇੱਕ ਸਾਡਾ ਮੋਟਰਸਾਈਕਲ ਟੁੱਟਾ ਸੀ ਤੇ ਬਾਕੀ ਅਸੀਂ ਕੱਢ ਕੁੱਢ ਲਿਆ ਸੀ ਸਮਾਨ, ਕੋਠੇ ਤੇ ਰੱਖ ਲਿਆ ਦੂਜੇ ਹੋਰ ਕਮਰਿਆਂ ਜਿਹੜੇ ਸਾਡੇ ਮੇਰੇ ਤੋਂ ਛੋਟੇ ਦੇ ਕਮਰੇ ਭਰਾ ਦੇ, ਉਹਦੇ 'ਤੇ ਸਮਾਨ ਰੱਖ ਲਿਆ ਸੀ।
ਹੂੰ ਹੂੰ ਪਰ ਸਰਕਾਰ ਤੇ ਵੀ ਦਾਅਵੇ ਕਰ ਰਹੀ ਹੈ ਵੀ ਅਸੀਂ ਘਰ ਤੱਕ ਲੋਕਾਂ ਨੂੰ ਰਾਸ਼ਨ ਤੱਕ ਪਹੁੰਚਾਇਆ ਗਿਆ ਵਾ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸਰਕਾਰੀ ਰਾਸ਼ਨ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਪਹੁੰਚਿਆ ਤੁਹਾਨੂੰ ਮਦਦ?
ਨਹੀਂ ਜੀ, ਸਾਨੂੰ ਸਾਡੇ ਕੋਲ ਕੋਈ ਰਾਸ਼ਨ ਨਹੀਂ, ਸਾਨੂੰ ਉਹ ਰਾਸ਼ਨ ਪਹੁੰਚਿਆ ਆ ਜਿਹੜਾ ਇਹ ਮੰਨ ਲਓ ਇਹ ਸੰਸਥਾ ਵਾਲੇ ਵੰਡਦੇ ਸੀ, ਸਾਡੇ ਕੋਲ ਉਹ ਆਉਂਦੇ ਰਹੇ ਆ, ਸਾਨੂੰ ਮੰਨ ਲਓ ਵੀ ਰਾਸ਼ਨ ਪਾਣੀ ਉਹਨਾਂ ਦਿੱਤਾ ਆ ਜਿਹੜਾ ਉਦੋਂ ਪਾਣੀ ਦੇ ਵਿੱਚ ਦਿੱਤਾ ਆ। ਹਾਂਜੀ।
ਪਰ ਮੈਨੂੰ ਦੱਸੋ ਵੀ ਅੱਜ ਘਰ ਬਣਾ ਕੇ ਦਿੱਤਾ ਗਿਆ ਬਾਬਾ ਜੀ ਵੱਲੋਂ, ਸੁਪਨਿਆਂ ਦਾ ਘਰ ਤੁਹਾਡਾ ਕਹਿ ਸਕਦੇ ਆ, ਕਿੰਨੇ ਕੁ ਮਨ ਨੂੰ ਖੁਸ਼ੀ ਹੋਈ ਆ ਵੀ ਇੱਕ ਵਾਰੀ ਫਿਰ ਤੋਂ ਜਿਹੜਾ ਜ਼ਿੰਦਗੀ 'ਚ, ਕਿਉਂਕਿ ਅੱਜ ਦੇ ਜ਼ਮਾਨੇ 'ਚ ਘਰ ਬਣਾ ਹੋਣਾ ਬਹੁਤ ਜ਼ਰੂਰੀ ਆ, ਇੱਕ ਵਾਰੀ ਤੇ ਘਰ ਢਹਿ ਢੇਰੀ ਹੋ ਗਿਆ ਕਿ ਲੱਗਦਾ ਸੀ ਜ਼ਿੰਦਗੀ ਖਤਮ ਹੋ ਗਈ ਆ?
ਹਾਂਜੀ। ਹਾਂਜੀ, ਬਿਲਕੁਲ ਲੱਗਦਾ ਸੀ ਜੀ। ਮੰਨ ਲਓ ਜੇ ਰਾਤ ਸੌਂ ਜਾਈਦਾ ਸੀ, ਹੁਣ ਬੱਚੇ ਜਵਾਨ ਸੀ, ਗੁੜੀਆ ਵਿਆਹੀ ਸੀ ਤੇ ਦੋਵੇਂ ਮੁੰਡੇ ਵੀ ਜਵਾਨ ਸੀ, ਤੇ ਰਾਤ ਜਦੋਂ ਨੀਂਦ ਖੁੱਲ੍ਹ ਜਾਂਦੀ ਸੀ, ਜਾਗ ਆ ਜਾਂਦੀ ਸੀ, ਉਦੋਂ ਤੇ ਨੀਂਦ ਆਉਂਦੀ ਨਹੀਂ ਕਿ ਮੰਨ ਲਓ ਹੁਣ ਕਿਸ ਤਰ੍ਹਾਂ ਬਣਾਉਣੇ ਆ, ਕੀ ਕਰਨਾ। ਵੇਖੋ ਜੀ, ਦਿਹਾੜੀ ਵਾਲਾ ਬੰਦਾ ਜਿਹੜਾ ਪੰਜ ਛੇ ਸੌ ਰੁਪਈਆ ਦਿਹਾੜੀ ਆ ਜੀ, ਉਹ ਪਰਿਵਾਰ ਪਾਲੂ ਕੇ ਘਰ ਬਣਾਊ, ਘਰ ਨਹੀਂ ਬਣਦਾ। ਹਾਂਜੀ।
ਤੇ ਮੈਨੂੰ ਦੱਸੋ ਵੀ ਇਸ ਤੰਬੂ ਥੱਲੇ ਕਿੰਨਾ ਸਾਰੇ ਪਰਿਵਾਰ ਤੁਸੀਂ ਰਹਿੰਦੇ ਸੀ, ਮੱਛਰਾਂ ਦਾ ਕੀ ਹਾਲਾਤ ਸੀ, ਕਿੰਨਾ ਕੁ ਇੱਥੇ ਰਾਤ ਕਦੀ ਅੱਖਾਂ 'ਚ ਰੋਣਾ ਵੀ ਆਉਂਦਾ ਸੀ ਵੀ ਰੱਬਾ ਚੰਗੇ ਭਲੇ ਘਰਾਂ ਵਾਲੇ ਸੀ, ਅੱਜ ਸਾਨੂੰ ਤੰਬੂਆਂ 'ਚ ਰਹਿਣ ਵਾਸਤੇ ਮਜਬੂਰ ਕਰ ਦਿੱਤਾ ਗਿਆ ਅੱਜ?
ਰੋਣਾ ਤੇ ਵੇਖੋ ਜੀ, ਮਨ ਤੇ ਥੋੜ੍ਹਾ ਜਿਹਾ ਦੁਖੀ ਹੁੰਦਾ ਹੀ ਅੱਜ ਨੂੰ ਆਪਾਂ ਜ- ਮੰਨ ਲਓ ਆਲਣਾ ਤੇ ਪੰਛੀ ਵੀ ਰੋਂਦਾ ਹੀ ਆ ਜਿਹਨੂੰ ਉਹਦਾ ਢਾਈਏ, ਤੇ ਆਪਾਂ ਤੇ ਫਿਰ ਇਨਸਾਨ ਆ, ਜਿਹਨੂੰ ਇੱਕ ਬੈਠੇ ਬਿਠਾਏ ਆਲਣੇ ਦੇ ਵਿੱਚ ਆ।
ਬਿਲਕੁਲ।
ਆਹ ਦੂਜੀ ਤੀਜੀ ਵਾਰ ਸਾਡੇ ਨਾਲ ਹੋਇਆ, ਅਠਾਸੀ ਦੇ ਹੜ੍ਹ 'ਚ ਵੀ ਸਾਰੇ ਢਹਿ ਢੇਰੀ ਹੋਏ।
ਅੱਛਾ,
ਹਾਂਜੀ, ਸਾਰਾ ਮਾਲ ਸਾਡਾ ਰੁੜ ਗਿਆ, ਸਭ ਸਮਾਨ ਵੀ ਸਾਡਾ ਉਦੋਂ ਅਠਾਸੀ ਦੇ ਹੜ੍ਹ 'ਚ ਰੁੜ ਗਿਆ ਸੀ। ਤੇ ਅਸੀਂ ਫੇਰ ਆਪਣੇ ਪੈਰਾਂ ਤੇ ਹੋਏ ਹਾਂ ਵੀ ਮੰਨ ਲਓ ਜੋ ਮਾੜੇ ਮੋਟੇ ਘਰ ਬਣਾਏ ਸੀ, ਅੱਜ ਸਾਡੇ ਉਹ ਵੀ ਢਹਿ ਗਏ, ਤੇ ਵੇਖੋ ਮਨ ਤੇ ਦੁਖੀ ਹੋਣਾ ਸੀ। ਹਾਂਜੀ
ਅਸੀਂ ਦੇਖਿਆ ਅੱਜ ਵਿਆਹ ਵਾਲਾ ਮਾਹੌਲ ਲੱਗ ਰਿਹਾ ਸੀ, ਪਕੌੜੇ ਕੱਢੇ ਗਏ ਨੇ, ਰਿਸ਼ਤੇਦਾਰ ਭੈਣ ਭਰਾ ਆਏ ਨੇ, ਕਿੰਨੀ ਖੁਸ਼ੀ ਹੋਈ ਆ, ਕਿੰਨੇ ਕੁ ਲੋਕਾਂ ਨੇ ਵਧਾਈਆਂ ਦਿੱਤੀਆਂ ਅੱਜ?
ਹਾਂਜੀ ਹਾਂਜੀ ਜੀ। ਸ- ਵੇਖੋ ਜੀ, ਸਾਨੂੰ ਪਹਿਲਾਂ ਤੇ ਸਾਡਾ ਪਿੰਡ ਬਹੁਤ ਵਧੀਆ, ਸਾਰੇ ਪਿੰਡ ਨੇ ਸਾਨੂੰ ਵਧਾਈ ਦਿੱਤੀ ਆ, ਸਾਰੇ ਪਿੰਡ ਨੇ ਸਾਨੂੰ ਇਹ ਕਿਹਾ ਵੀ ਬਹੁਤ ਵਧੀਆ ਆਇਆ, ਬਹੁਤ ਸੋਹਣਾ ਹੈ। ਹਾਂਜੀ, ਤੇ ਆਂਢ ਗੁਆਂਢ ਵੀਰ ਭਰਾ ਜਿਹੜੇ ਸਾਡੇ, ਮੰਨ ਲਓ ਕੁਲਦੀਪ ਸਿੰਘ ਸਰਪੰਚ ਨੇ ਸਾਡੇ ਡੇਰੇ ਤੋਂ, ਤੇ ਮੰਨ ਲਓ ਕਿ ਬਹੁਤ ਸਾਰਾ ਚਾਅ ਮਾਣ ਸਨਮਾਨ ਕਰਦੇ ਆ, ਕੀਤਾ ਹੈ ਕਿ ਮੰਨ ਲਓ ਵਧੀਆ ਕੀਤਾ ਜੋ ਬਾਬਾ ਜੀ ਉਹਨਾਂ ਕੀਤਾ।
ਮੈਨੂੰ ਇਹ ਦੱਸੋ ਵੀ ਬੱਚੇ ਨਹੀਂ ਕਹਿੰਦੇ ਸੀ ਵੀ ਤੁਹਾਨੂੰ ਕੋਈ ਸਵਾਲ ਕਰਦੇ ਹੋਣ ਵੀ ਪਾਪਾ ਘਰ ਕਦੋਂ ਬਣੂਗਾ ਸਾਡਾ, ਕਿ ਸਾਰੀ ਉਮਰ ਸਾਨੂੰ ਇਸੇ ਤੰਬੂ 'ਚ ਰਹਿਣਾ ਪਊਗਾ? ਬੱਚੇ ਸਵਾਲ ਕਰਦੇ ਸੀ ਕਦੀ ਇਹ?
ਨਹੀਂ, ਸਵਾਲ ਤੇ ਵੇਖੋ ਜੀ, ਇੱਕ ਨਿੱਕਾ ਜਿਹਾ ਬੱਚਾ ਆ, ਮੈਂ ਆਪਣੇ ਭਰਾ ਦਾ ਲੈ ਕੇ ਪਾਲਿਆ ਛੋਟਾ ਜਿਹਾ, ਉਹ ਰਾਤ ਦਿਨ ਹੀ ਸਤਾਉਂਦਾ ਸੀ ਕਿ ਮੰਨ ਲਓ ਆਪਾਂ ਕਦੋਂ ਘਰ ਬਣਾਉਣਾ ਹੈ, ਕਦੋਂ ਡੈਡੀ ਜੀ ਘਰ ਬਣਾਉਣਾ ਹੈ, ਤੇ ਤਸੱਲੀ ਦਿੰਦੇ ਰਹੇ ਆ ਵੀ ਬਣ ਜੂਗਾ, ਕੋਈ ਨਹੀਂ ਪੁੱਤ, ਬਣਾਉਣ ਡਏ ਆ, ਬਣ ਜੂਗਾ।
ਅੱਛਾ,
ਤੇ ਅੱਜ ਉਹ ਵੀ ਬੜਾ ਖੁਸ਼ ਆ ਤੇ ਅਸੀਂ ਵੀ ਖੁਸ਼ ਆ।
ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਭੈਣੇ, ਕੀ ਕਹਿਣਾ ਚਾਹੇਗੀ, ਅੱਜ ਚਿਹਰੇ ਤੇ ਕਿੰਨੀ ਖੁਸ਼ੀ ਆ ਵੀ ਅੱਜ ਤੁਹਾਡਾ ਘਰ ਬਣਾ ਕੇ ਦਿੱਤਾ ਗਿਆ ਵਾ?
ਹਾਂਜੀ, ਬਾਬੇ ਬੜੂ ਸਾਹਿਬ ਵਾਲਿਆਂ ਨੇ ਸਾਨੂੰ ਘਰ ਬਣਾ ਕੇ ਦਿੱਤਾ, ਬਹੁਤ ਖੁਸ਼ੀ ਅੱਜ, ਧੰਨਵਾਦ ਕਰਦੇ ਉਹਨਾਂ ਦਾ ਵੀ ਸਾਨੂੰ ਅੱਜ ਫੇਰ ਦੁਬਾਰਾ ਤਿੰਨ ਚਾਰ ਮਹੀਨੇ ਤੋਂ ਬਾਅਦ ਅੱਜ ਛੱਤ ਮਿਲੀ ਨਸੀਬ ਹੋਈ ਕਰਮਾਂ 'ਚ, ਤੇ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਬਾਬਾ ਬੜੂ ਸਾਹਿਬ ਵਾਲਿਆਂ ਬਾਬਾ ਜੀ ਦਾ।
ਜਦੋਂ ਪਾਣੀ ਆਇਆ ਸੀ, ਪਾਣੀ ਦੀ ਮਾਰ ਵੱਜੀ ਸੀ, ਜਿਵੇਂ ਦੱਸਿਆ ਤੁਹਾਡੇ ਪਤੀ ਨੇ ਵੀ ਪਹਿਲਾਂ ਵੀ ਅਠਾਸੀ 'ਚ ਸਾਨੂੰ ਹੁਣ ਨੁਕਸਾਨ ਹੋਇਆ ਸੀ, ਉਸ ਤੋਂ ਬਾਅਦ ਫਿਰ ਹੋਇਆ ਸੀ, ਹੁਣ ਫਿਰ ਜਿਹੜਾ ਹੁਣ ਨੁਕਸਾਨ ਹੋਇਆ, ਤਿੰਨ ਵਾਰੀ ਮਾਰ ਵੱਜ ਚੁੱਕੀ ਆ। ਬਾਰ-ਬਾਰ ਇਸ ਤਰ੍ਹਾਂ ਸਰਕਾਰਾਂ ਕੀ ਲੱਗਦਾ ਨਹੀਂ ਕੋਈ ਇੱਥੇ ਬੰਨ੍ਹ ਦਾ ਇੰਤਜ਼ਾਮ ਹੋਣਾ ਚਾਹੀਦਾ ਵਾ ਵੀ ਜਿਹੜੀ ਇਹ ਪਾਣੀ ਦੀ ਮਾਰ ਨਾ ਵੱਜੇ? ਅੱਜ ਕਿੰਨਾ ਘਰਾਂ ਦੇ ਘਰ ਜਿਹੜੇ ਬਰਬਾਦ ਹੋ ਚੁੱਕੇ ਨੇ ਚੀਜ਼ ਨੂੰ।
ਹਾਂਜੀ, ਬਹੁਤ ਨੁਕਸਾਨ ਹੋਇਆ ਜੀ ਸਾਡਾ, ਮੰਨ ਲਓ ਵੀ ਘਰ ਵੀ ਬਰਬਾਦ ਹੋ ਗਿਆ, ਫਸਲ ਵੀ, ਮਾਲ ਡੰਗਰ ਵੀ, ਮੰਨ ਲਓ ਵੀ ਸਾਰਾ ਕੁਛ ਹੀ ਤਬਾਹ ਇੱਕ ਹਿਸਾਬ ਨਾਲ ਹੋ ਗਿਆ। ਦੁਬਾਰਾ ਇੱਕ ਹਿਸਾਬ ਨਾਲ ਜ਼ਿੰਦਗੀ ਜੀਣ ਵਾਲੀ ਗੱਲ ਹੋਈ ਜੀ ਸਾਡੇ ਨਾਲ ਤੇ। ਹਾਂਜੀ
ਅਸੀਂ ਦੇਖਿਆ ਰਿਸ਼ਤੇਦਾਰ ਭੈਣ ਭਰਾ ਹੀ ਪਹੁੰਚੇ ਨੇ ਖੁਸ਼ੀ ਦੇ ਮੌਕੇ ਤੇ, ਵਿਆਹ ਦਾ ਮਾਹੌਲ ਆ, ਸਾਰੇ ਦੇ ਚਿਹਰੇ ਖੁਸ਼ੀ ਵੀ ਆ, ਸਾਰੇ ਵਧਾਈਆਂ ਦੇ ਰਹੇ ਨੇ ਵੀ ਪ੍ਰਮਾਤਮਾ ਨੇ ਤੁਹਾਡਾ ਘਰ ਬਣਾ ਦਿੱਤਾ ਹੈਗਾ। ਕੀ ਕਹਿਣਾ ਚਾਹੋਗੇ?
ਹਾਂਜੀ, ਚਲੋ ਵੀ ਅੱਜ ਤੇ ਸਾਰੇ ਪਹੁੰਚੇ ਹੀ ਆ, ਪਰ ਦੁੱਖ ਵੇਲੇ ਤਾਂ ਕੋਈ ਨਹੀਂ ਜੇ, ਵਿਰਲਾ ਹੀ ਕੋਈ ਨੇੜੇ ਲੱਗਦਾ, ਨਹੀਂ ਤੇ ਕੋਈ ਨਹੀਂ ਜੇ ਦੁੱਖ ਵੇਲੇ ਲੱਗਦਾ ਹੈਗਾ। ਮਹਾਰਾਜ ਦਾ ਹੀ ਸਹਾਰਾ ਹੁੰਦਾ ਜੀ ਉਸ ਟਾਈਮ ਤਾਂ, ਕੋਈ ਭੈਣ ਭਰਾ ਵੀ ਸਾਰੇ ਪਿੱਛਾ ਕਰ ਦਿੰਦੇ ਆ ਉਸ ਟਾਈਮ ਤੇ।
ਮੈਨੂੰ ਦੱਸੋ ਭਾਈ ਸਾਹਿਬ, ਜਦੋਂ ਘਰ ਇਸ ਤਰ੍ਹਾਂ ਹੋ ਗਿਆ ਸੀ, ਜਿਵੇਂ ਭੈਣ ਨੇ ਗੱਲ ਕੀਤੀ ਵੀ ਰਿਸ਼ਤੇਦਾਰ ਭੈਣ ਭਰਾ ਵੀ ਨਹੀਂ ਸੀ ਪਹੁੰਚੇ, ਅੱਜ ਚਲੋ ਸੁੱਖ ਦਾ ਸਮਾਂ ਵਾ, ਸਭ ਕੋਈ ਆਏ ਆ, ਉਦੋਂ ਇਕੱਲਿਆਂ ਬੈਠੇ ਹੁੰਦੇ ਸੀ, ਉਹ ਰੱਬ ਅਗਾੜੀ ਕਿੰਨੀ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਸਾਡਾ ਵੀ ਘਰ ਬਣਾਓ, ਸਾਨੂੰ ਜਿਹੜੀ ਕਿਤੇ ਕੱਖਾਂ ਦੀ ਕੁੱਲੀ ਬਣਾ ਦਿਓ।
ਹਾਂਜੀ ਹਾਂਜੀ
ਅੱਜ ਪ੍ਰਮਾਤਮਾ ਨੇ ਵਧੀਆ ਘਰ ਬਣਾ ਕੇ ਦਿੱਤਾ ਵਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਅੱਜ ਮੰਨ ਲਓ ਬਣਾਇਆ ਸਾਡੀ, ਮੰਨ ਲਓ ਇਹ ਭੂਆ ਇੱਕ ਵਿਚਾਰੀ, ਉਹ ਆਊ ਜਾਂਦੀ ਸਾਡੇ ਕੋਲ।
ਅੱਛਾ,
ਮੰਨ ਲਓ ਸਾਡੇ ਅੱਜ ਵੀ ਭੂਆ ਹੀ ਆਈ ਆ ਸਾਡੇ ਕੋਲ, ਬਹੁਤੇ ਰਿਸ਼ਤੇਦਾਰ ਤੇ ਸਾਡੇ ਆਏ ਹੀ ਨਹੀਂ, ਅੱਜ ਵੀ ਨਹੀਂ ਆਏ।
ਕਿਹੜੇ ਭੂ ਕਿਹੜੇ ਭੂਆ ਜੀ ਆ?
ਆਹ ਭੂਆ ਜੀ।
ਭੂਆ ਜੀ, ਭੂਆ ਜੀ ਨਾਲ ਵੀ ਗੱਲਬਾਤ ਕਰਦੇ ਆ। ਭੂਆ ਜੀ, ਬਹੁਤ ਵਧਾਈਆਂ ਹੋਣ, ਪੁੱਤ ਦਾ ਘਰ ਫਿਰ ਬਣ ਗਿਆ ਵਾ। ਕਹਿੰਦੇ ਭੂਆ ਜੀ ਇਕੱਲੀ ਆਈ ਆ, ਰਿਸ਼ਤੇਦਾਰ ਹਜੇ ਵੀ ਨਹੀਂ ਕਹਿੰਦੇ ਕਈ ਆਏ।
ਸਾਨੂੰ ਤਾਂ ਟੈਨਸ਼ਨ ਹੀ ਲੈ ਗਈ ਵੀ ਕਦੋਂ ਬਣਨਗੇ ਤੇ ਕਦੋਂ ਅੰਦਰ ਰਹਿ, ਸਿਆਲ ਉੱਤੋਂ ਆਇਆ ਵਾ ਤੇ ਤਾਂ ਕਰਕੇ ਬੜਾ ਫਿਕਰ ਰਿਹਾ ਸਾਨੂੰ ਤੇ ਇਹਦਾ।
ਹੂੰ
ਤੇ ਜਾਂ ਪਏ ਆ ਤੇ ਸ਼ੁਕਰ ਕੀਤਾ ਵੀ ਸ਼ੁਕਰ ਮਹਾਰਾਜ ਕਿਤੇ ਪਏ ਇਹਦੇ ਘਰ।
ਹਾਂ।
ਪਰ ਕਹਿੰਦੇ ਭੂਆ ਨੂੰ ਹਮੇਸ਼ਾ ਬੜੀ ਫਿਕਰ ਹੁੰਦੀ ਹੈ ਆਪਣੇ ਬੱਚਿਆਂ ਦੀ, ਵਾਕਈ ਤੁਹਾਨੂੰ ਫਿਕਰ, ਤੁਸੀਂ ਪਹੁੰਚੇ ਹੋ।
ਫਿਕਰ ਤੇ ਵੇਖੋ ਭਾਜੀ, ਜਿਸ ਤਰ੍ਹਾਂ ਦੇ ਆਪਣੇ ਧੀਆਂ ਪੁੱਤ ਨੇ ਉਹੋ ਜਿਹੇ ਹੀ ਇਹ ਆ।
ਹੈ ਹੂੰ
ਹੈਂ, ਫਿਕਰ ਤੇ ਹੁੰਦਾ ਹੀ ਆ ਫਿਰ ਵੀ।
ਹੂੰ
ਹੈਂ, ਮਾਂ ਪਿਓ ਜਾਏ ਆ, ਹੈਂ, ਹੋਰ ਫਿਕਰ ਕਿੰਨਾ ਕੁ ਹੁੰਦਾ ਦੱਸ।
ਨੁਕਸਾਨ ਕਿੰਨਾ ਦਾ ਹੋਇਆ ਸੀ? ਕੀ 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 ਵੇਖਿਆ ਸੀ?
ਬਹੁਤ ਨਿਕਾੜੇ ਦਾ ਤੇ ਹੋਇਆ ਆ, ਅਸੀਂ ਵੇਖ ਕੇ ਗਏ ਤੇ ਮੈਨੂੰ ਤੇ ਰੋਟੀ ਨਹੀਂ ਸੀ ਲੰਘਦੀ ਜਾ ਕੇ ਵੀ ਮੈਂ ਰੋਟੀ ਵੀ ਖਾ ਲਵਾਂ।
ਤੁਹਾਨੂੰ ਜਾ ਹੂੰ
ਆਖਾਂ ਵੀ ਹਾਏ ਸਿਆਲ ਆ ਗਿਆ, ਬੱਚੇ ਕੀ ਕਰਨਗੇ, ਕਿੱਥੇ ਸੌਣਗੇ ਰਾਤ। ਤੇ ਤੇ ਇਸ ਤਰ੍ਹਾਂ ਤੰਬੂ ਵੇਖ ਕੇ ਗਈ ਤੇ ਮੇਰੇ ਤੇ ਬੜੇ ਜੀਅ ਨੂੰ ਕੁਛ ਹੋਇਆ ਵੇਖ ਵੇਖ ਕੇ।
ਬਿਲਕੁਲ। ਹੂੰ
ਤੇ ਆਪਾਂ ਇਹ ਤੇ ਸ਼ੁਕਰ ਕੀਤਾ ਵੀ ਮਹਾਰਾਜ ਵੱਡੀ ਵੱਡੀ ਉਮਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਪਾਤੇ ਆ। ਹੈਂ, ਤੇ ਤਾਂ ਕਰਕੇ ਵੀ ਬੜੀ ਖੁਸ਼ੀ ਆਈ ਸਾਨੂੰ,
ਸਿਆਲ ਆਉਣ ਵਾਲਾ ਸੀ ਕਿ ਲੱਗਦਾ ਸੀ ਜਿਵੇਂ ਖੁੱਲਾ ਏਰੀਆ ਵਾ, ਇੱਥੇ ਠੰਡ ਹੀ ਬੜੀ ਪੈਂਦੀ ਇਸ ਇਲਾਕੇ ਵਿੱਚ, ਬਾਰਡਰ ਦਾ ਏਰੀਆ ਵਾ, ਬਿਲਕੁਲ ਸਾਹਮਣੇ ਬਾਰਡਰ ਆ, ਇੱਥੇ ਇਲਾਕੇ ਖੁੱਲ੍ਹੀ ਠੰਡ ਬੜੀ ਪੈਂਦੀ ਇਲਾਕੇ 'ਚ।
ਬਹੁਤ ਖੁਸ਼ੀ ਆਈ ਸਾਨੂੰ ਤੇ ਆਨੇ। ਹਾਂਜੀ, ਇਹ ਤੇ ਕਰਕੇ ਠੰਡ ਤੇ ਸਾਰੇ ਇਲਾਕੇ ਨਾਲੋਂ ਇੱਥੇ ਜ਼ਿਆਦਾ ਵਾ।
ਹੂੰ
ਹਾਂਜੀ, ਤੇ ਇਹ ਆ ਵੀ ਚਲੋ ਮਹਾਰਾਜ ਨੇ ਪਾਏ ਆ ਕਿ ਸਿਆਲ ਕੱਢਣਗੇ ਬੱਚੇ ਵਿੱਚ। ਹੈਂ, ਤੇ ਫਿਕਰ ਤੇ ਹੁੰਦਾ ਹੀ।
ਕੀ ਲੱਗਦਾ ਵੀ ਨਵੇਂ ਸਾਲ ਦਾ ਬਾਬਾ ਜੀ ਨੇ ਤੁਹਾਨੂੰ ਗਿਫਟ ਦੇ ਦਿੱਤਾ ਗਿਆ ਘਰ ਦਾ?
ਹਾਂਜੀ ਜੀ, ਲੱਗਦਾ ਜੀ, ਲੱਗਦਾ ਕੀ ਆ ਜੀ, ਦੇਤਾ ਤੇ।
ਹੈ ਹੀ ਆ, ਦੇਤਾ ਹੀ ਆ।
ਹਾਂਜੀ ਹਾਂਜੀ, ਤੇ ਵਧੀਆ, ਬਹੁਤ ਵਧੀਆ ਜੀ। ਬਾਬਾ ਜੀ ਨੂੰ ਮਹਾਰਾਜ ਬਹੁਤੀ ਬਹੁਤੀ ਵੱਡੀ ਉਮਰ ਬਖਸ਼ੇ, ਹੋਰ ਹੋਰ ਲੋਕਾਂ ਦਾ ਭਲਾ ਕਰਨ, ਠੀਕ ਹੈ ਨਾ?
ਹਾਂ,
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਹੈ, ਪਰਿਵਾਰਕ ਮੈਂਬਰਾਂ ਦਾ ਜਿਹੜੇ ਧੰਨਵਾਦ ਕਰਦੇ ਥੱਕਦੇ ਨਹੀਂ ਹੈ ਬੜੂ ਸਾਹਿਬ ਵਾਲੇ ਬਾਬਾ ਜੀ ਦਾ ਵੀ ਇਹਨਾਂ ਨੇ ਜਿਹੜੀ ਸੇਵਾ ਜਿਹੜੀ ਕੀਤੀ ਗਈ ਹੈ ਬੜੀ ਵੱਡੀ ਸੇਵਾ ਵਾ। ਇਸ ਕਰਕੇ ਹਰ ਇੱਕ ਸਿੱਖ ਨੂੰ ਚਾਹੀਦਾ ਵਾ ਆਪਣੇ ਦਸਵੰਧ ਵਿੱਚੋਂ ਸੇਵਾ ਕੱਢ ਕੇ ਕਿਤੇ ਨਾ ਕਿਤੇ ਕਿਸੇ ਗਰੀਬ ਦੇ ਲੇਖੇ ਜ਼ਰੂਰ ਲਾਵੇ, ਤਾਂ ਕਿ ਜਿਹੜੀ ਦਸਵੰਧ ਤੁਸੀਂ ਕੱਢਦੇ ਹੋ ਤੁਹਾਡੀ ਕਮਾਈਆਂ ਵਿੱਚ ਜਿਹੜੀਆਂ ਉਹ ਬਰਕਤਾਂ ਪਾਵੇ। ਤੁਸੀਂ ਦੇਖਿਆ ਅੱਜ ਕਿਸ ਤਰ੍ਹਾਂ ਰੀਬਨ ਕੱਟ ਕੇ ਜਿਹੜੀ ਹੈ ਘਰ ਦੀ ਸ਼ੁਰੂਆਤ ਕੀਤੀ ਗਈ ਆ ਅਤੇ ਮੂੰਹ ਮਿੱਠਾ ਵੀ ਕਰਵਾਇਆ ਗਿਆ। ਭਾਈ ਸਾਹਿਬ ਵੀ ਇੱਥੇ ਸਰੋਪੇ ਫੜ ਕੇ ਫੜੇ ਨੇ, ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਕਿਸ ਤਰ੍ਹਾਂ ਦੇ ਅੱਜ ਖੁਸ਼ੀ ਦਾ ਮੌਕਾ ਵਾ, ਕੀ ਕਹਿਣਾ ਚਾਹੋਗੇ ਇੱਥੇ ਅੱਜ?
ਹਾਂਜੀ, ਬਹੁਤ ਵਧੀਆ। ਹਾਂਜੀ।
ਠੀਕ ਹੈ ਜੀ, ਬਹੁਤ ਪਤਾ। ਭਾਈ ਤੁਸੀਂ ਕੁਝ ਬੋਲੋਗੇ? ਹਾਂਜੀ, ਤੁਸੀਂ ਅੱਜ ਦੇਖਿਆ ਰੀਬਨ ਕਟਾਉਣ ਕਟਾਉਂਦੇ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਬਹੁਤ ਵਧੀਆ ਲੱਗਿਆ ਜੀ ਸਾਡਾ ਘਰ ਬਣਿਆ। ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਉਹਨਾਂ ਨੇ ਸਾਡਾ ਘਰ ਬਣਾ ਕੇ ਦਿੱਤਾ, ਬਹੁਤ ਖੁਸ਼ੀ ਸਾਨੂੰ।
ਤੁਸੀਂ ਬੇਟੀ ਉਹਨਾਂ ਦੇ?
ਹਾਂਜੀ।
ਠੀਕ ਹੈ।
ਹਾਂਜੀ, ਮੇਰੇ ਵਿਆਹ ਨੂੰ ਇੱਕ ਸਾਲ ਹੋ ਗਿਆ ਏ।
ਹਾਂ,
ਹਾਂਜੀ, ਜਦੋਂ ਘਰ ਡਿੱਗਿਆ ਸੀ ਉਦੋਂ ਤਾਂ ਮੈਂ ਆਪਣੇ ਸਹੁਰੇ ਸੀ, ਇੱਥੇ ਨਹੀਂ ਸੀ ਅਤੇ ਸੁਣ ਕੇ ਬੜਾ ਦੁੱਖ ਹੋਇਆ ਸੀ, ਦੇਖਣ ਵੀ ਨਹੀਂ ਆਇਆ ਗਿਆ ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ।
ਅੱਛਾ, ਹਾਂ,
ਅਤੇ ਉਸ ਤੋਂ ਬਾਅਦ ਆਪਾਂ ਹੁਣ ਦੇਖਣ ਆਏ ਸੀ, ਫਿਰ ਦੇਖ ਕੇ ਗਏ, ਬੜਾ ਦੁੱਖ ਹੋਇਆ, ਸਾਰਾ ਘਰ ਡਿੱਗ ਗਿਆ ਸੀ। ਹਾਂਜੀ, ਹੁਣ ਬਾਬਾ ਜੀ ਨੇ ਬਣਾ ਕੇ ਦਿੱਤਾ ਵਾ, ਬਹੁਤ ਵਧੀਆ ਲੱਗਦਾ ਹੈ ਜੀ।
ਮੈਨੂੰ ਲੱਗਦਾ ਤੁਹਾਡੇ ਵਿਆਹ ਤੋਂ ਬਾਅਦ ਇਹ ਦੂਸਰੀ ਖੁਸ਼ੀ ਹੈ ਜਿਹੜੀ ਆ ਸਾਂਝੀ ਕੀਤੀ ਆ ਜਿਹੜੀ ਇਸ ਘਰ ਵਿੱਚ।
ਹਾਂਜੀ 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 ਹਾਂਜੀ, ਦੂਸਰੀ ਖੁਸ਼ੀ ਆ।
ਹੈਂ,
ਹਾਂਜੀ।
ਬਾਪਾ ਕਿਹੜਾ ਧੰਨਵਾਦ ਕਰਦੇ ਹੋ?
ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ, ਬਹੁਤ ਹੈਲਪ ਕੀਤੀ ਮੇਰੇ ਮੰਮੀ ਪਾਪਾ ਦੀ। ਇਹ ਮਤਲਬ ਗਰੀਬ ਹੋਣ ਕਰਕੇ ਸਾਨੂੰ ਇਹ ਕਿ ਕਿਵੇਂ ਬਣਾਉਣਾ ਹੈ, ਹਾਲੇ ਅੱਗੋਂ ਸਿਆਲ ਆਉਂਦਿਆ, ਇੰਨੀ ਛੇਤੀ ਬਣਨਾ ਵੀ ਨਹੀਂ ਸੀ। ਹਾਂਜੀ।
ਹਮੇਸ਼ਾ ਕਹਿੰਦਾ ਵੀ ਗਰੀਬਾਂ ਦਾ ਰੱਬ ਹੁੰਦਾ ਵਾ, ਕੀ ਲੱਗਦਾ ਇਹ ਗੱਲ ਸੱਚ ਹੈ ਜੀ ਇਹ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੱਚ ਆ।
ਹਾਂਜੀ।
ਵਾਹ ਜੀ ਵਾਹ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਦੇ ਅ, ਚਿਹਰੇ ਖੁਸ਼ੀ ਵੀ ਆ, ਪਰਿਵਾਰਕ ਮੈਂਬਰ ਬਾਰ-ਬਾਰ ਵਧਾਈਆਂ ਦੇ ਰਹੇ ਨੇ ਅਤੇ ਬਾਬਾ ਜੀ ਦਾ ਧੰਨਵਾਦ ਕਰਦੇ ਨੇ। ਸਾਡੀ ਵੀ ਸੰਗਤ ਨੂੰ ਅਪੀਲ ਆ ਵੀ ਆਪਣਾ ਸੰਬੰਧ ਜ਼ਰੂਰ ਕੱਢਿਆ ਕਰੋ ਤਾਂ ਜੋ ਕਿ ਕਿਸੇ ਦੇ ਲੇਖੇ ਲੱਗ ਸਕੇ। ਅੱਜ ਬੜੂ ਸਾਹਿਬ ਵਾਲੇ ਬਾਬਾ ਜੀ ਆਏ ਨੇ, ਨਾਲ ਬੰਬੇ ਤੋਂ ਜਿਹੜੀ ਵੱਡੀ ਸੰਗਤ ਜਿਹੜੇ ਪਹੁੰਚੇ ਨੇ, ਪ੍ਰਧਾਨ ਸਾਹਿਬ ਪਹੁੰਚੇ ਨੇ, ਇਹਨਾਂ ਨੇ ਵੱਡੀ ਸੇਵਾ ਜਿਹੜੀ ਕੀਤੀ ਗਈ ਆ ਪਰਿਵਾਰਕ ਮੈਂਬਰਾਂ ਦੀ। ਤੁਸੀਂ ਦੇਖਿਆ ਦਸਵੰਧ ਜਿਹੜੇ ਸਾਡੀ ਸੰਗਤਾਂ ਨੇ ਭੇਜਿਆ ਵਾ, ਇਸ ਕਰਕੇ ਸੌ ਘਰ ਬਣਾਉਣ ਦਾ ਟੀਚਾ ਵਾ, ਛਪੰਜਾ ਘਰ ਬਣਾਤਾ ਗਿਆ ਬਾਬਾ ਜੀ ਵੱਲੋਂ। ਹੋਰ ਤੁਹਾਡੀ ਸੰਗਤ ਦੀ ਅਪੀਲ ਹੈ, ਆਪਣੇ ਦਸਵੰਧ ਕੱਢੋ ਤਾਂ ਜੋ ਕਿ ਕਿਸੇ ਗਰੀਬ ਗ- ਅ, ਘਰ ਦੇ ਜਿਹੜੇ ਆ ਲੋ- ਲੇਖੇ ਜਿਹੜਾ ਉਹ ਲੱਗ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।